ਲੋ ਵੀ ਮਿੱਤਰੋ, ਆਪਾਂ ਗਏ ਵੇ ਤੇ ਤੀਜਾਂ ਕਾ ਸੰਧਾਰਾ ਲੈ ਕੇ ਆਪਣੀ ਬੂਆ ਪਾ। ਦਿਨ ਤਾ ਐਤਵਾਰ, ਤੇ ਉੱਥੇ ਸਲਾਹ ਬਣੀ, ਲਾਗ ਤਾ ਗੁਰਦੁਆਰਾ ਬੂਆ ਕੇ ਪੰਜੋਖਰਾ ਸਾਹਿਬ, ਇਤਿਹਾਸਿਕ ਗੁਰਦੁਆਰਾ, ਵੀ ਚਲੋ ਸਾਰੇ ਇਕੱਠੇ ਹੋ ਕੇ ਚਲੋ ਗੁਰਦੁਆਰਾ ਸਾਹਿਬ ਮਾ ਦਰਸ਼ਨ ਕਰ ਆਵਾਂ, ਮੱਥਾ ਟੇਕ ਆਵਾਂ, ਐਤਵਾਰ ਭਰਾ ਵਹਾਂ। ਸਾਰੇ ਘਰ ਕੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਮਾ ਚੱਲ ਦੀਏ। ਇਹ ਆ ਗਿਆ ਪੰਜੋਖਰਾ ਸਾਹਿਬ ਗੁਰਦੁਆਰਾ ਸਾਹਿਬ। ਇਹ ਗੁਰੂ ਹਰਕ੍ਰਿਸ਼ਨ ਜੀ ਕੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਪੰਜੋਖਰਾ ਸਾਹਿਬ, ਜਹਾਂ ਗੁਰੂ ਜੀ ਨੇ ਗੂੰਗੇ ਦੇ ਪਾਠ ਕਰਾਇਆ ਥਾ। ਲਓ ਜੀ ਬਾਈ, ਆਪਾਂ ਪਹੁੰਚ ਗਏ ਪਾਰਕਿੰਗ ਮਾ। ਯਹਾਂ ਤਾਰੇ ਸਾਰੇ ਜਣੇ, ਬਾਲਕੋਨੀ ਵਾਲੇ ਰਹਿ ਗਏ, ਇਹਨਾਂ ਨੂੰ ਵੀ ਤਾਰ ਦਿਓ। ਬਾਲਕੋਨੀ ਵਾਲੇ ਤਾਰੇ, ਪਿਛਲੇ ਬਿਠਾਣਾ ਵੀ ਔਖਾ, ਤਾਰਨਾ ਵੀ। ਬਾਲਕੋਨੀ ਵਾਲੇ ਤਾਰ ਕੇ ਲੈ ਆਪਾਂ ਲਾਈ ਗੱਡੀ ਬੈਕ ਕਰਕੇ। ਗੱਡੀ ਲਾ ਕੇ ਮੈਂ ਕਿਹਾ ਵੀ ਮ੍ਹਾਨੂੰ ਵੀ ਉਤਰਨਾ ਹੀ ਪੈਣਾ, ਮੈਂ ਵੀ ਉਤਰੇ ਜਾਹਾਂ। ਉਤਰ ਕੇ ਕਿਹਾ ਚਲੋ ਬਈ ਸਾਰੇ ਜਣੇ ਗੁਰਦੁਆਰਾ ਸਾਹਿਬ ਮਾ ਨੂੰ ਹੋ ਲਈਏ ਅੰਦਰ ਮੱਥਾ ਟੇਕਣ। ਇਹ ਆ ਗਿਆ ਗੁਰਦੁਆਰਾ ਸ੍ਰੀ ਪੰਜੋਖਰਾ ਸਾਹਿਬ, ਪਾਤਸ਼ਾਹੀ ਅੱਠਵੀਂ, ਐਤਵਾਰ ਵਾਲੇ ਦਿਨ ਐਤਵਾਰ ਭਰਾ ਬਾਈ, ਉਰੇ ਬੜੀ ਭੀੜ ਰਹਾ ਐਤਵਾਰ ਨੂੰ, ਬਹੁਤ ਦੁਨੀਆ ਆਵਾ ਉਰੇ, ਇਤਿਹਾਸਿਕ ਗੁਰਦੁਆਰਾ ਹੈ, ਤਾਂ ਕਰਕੇ ਬਹੁਤ ਭੀੜ ਰਹਾ ਐਤਵਾਰ ਨੂੰ। ਇਸ ਤੇ ਬਾਅਦ ਅੱਗੇ ਜਾ ਕੇ ਆਪਾਂ ਭੀੜ ਮਾ ਨਿਕਲੇ, ਆਪਣੇ ਜੋੜੇ ਜੂੜੇ ਜਮ੍ਹਾਂ ਕਰਾਏ ਜੋੜਾ ਘਰ ਮਾ। ਜੋੜੇ ਜਮ੍ਹਾਂ ਕਰਾ ਕੇ ਆਪਾਂ ਹੋ ਲਈਏ ਸਰੋਵਰ ਵਾਲੇ ਪਾਸੇ। यहाँ का ਇਤਿਹਾਸ ਇਹੋ ਹੈ ਕਿ यहाँ मतलब कि कुदरत की, परमात्मा की ਵਾ ਹੈ, ਸ਼ਕਤੀ ਹੈ। यहाँ ਨਾ ਦੇਖੋ, ਸਾਰੇ ਤੁਹਾਨੂੰ ਦਿਖੇਂਗੇ ਬੱਚੇ ਨਹਾ ਰਹੇ ਹੋਵੇਂਗੇ। यहाँ ਜਿਸਕਾ ਬੱਚਾ ਗੂੰਗਾ ਬੋਲਾ, ਤੋਤਲਾ ਬੋਲਾ, ਬੋਲਦਾ ਨਹੀਂ ਹੈ, ਮਤਲਬ ਕਿ ਉਹ ਯਹਾਂ ਪੰਜ ਤੇ ਸੱਤ ਵਾਰ ਨਹਲਾ ਲਿਓ ਐਤਵਾਰ, ਠੀਕ ਹੋ ਜਾ। ਯਹਾਂ ਵਰਦਾਨ ਹੈ ਗੁਰਦੁਆਰਾ ਸਾਹਿਬ ਨੂੰ, ਕਿਉਂਕਿ ਗੁਰੂ ਜੀ ਨੇ ਯਹਾਂ ਗੂੰਗੇ ਦੇ ਪਾਠ ਕਰਾਇਆ ਥਾ। ਤੇ ਇਹ ਦੇਖੋ, ਸਾਰੇ ਤੁਹਾਨੂੰ ਬੱਚੇ ਦਿਖੇਂਗੇ ਘਰ ਕੇ, ਹਰੇਕ ਜਿੱਕਾ ਤੋਤਲਾ ਬੋਲਾ ਜਾਂ ਘੱਟ ਬੋਲਾ ਜਾਂ ਗੂੰਗਣਾ, ਮਤਲਬ ਕਿ ਸਾਰੇ ਨਹਲਾਣਾ ਮਾ ਠੀਕ ਹੋ ਜਾ ਪੰਜ ਤੇ ਸੱਤ ਐਤਵਾਰ ਨਹਲਾ ਕੇ ਸਰੋਵਰ ਸਾਹਿਬ ਮਾ। ਆਪਾਂ ਸਰੋਵਰ ਸਾਹਿਬ ਕੀ ਪਰਕੰਨਿਆ ਕਰਕੇ ਆ ਗਏ ਇੱਧਰ ਅੰਦਰ ਗੁਰਦੁਆਰਾ ਸਾਹਿਬ ਮਾ। ਦੇਗ ਦੂਗ ਲਈ ਤੇ ਉੱਤੇ ਬਾਅਦ ਵੀਡੀਓ ਬੰਦ ਹੋ ਜਾਣੀ, ਅੰਦਰ ਅਲਾਉਡ ਨਹੀਂ ਬਣਾਣੀ। ਲੈ ਜੀ, ਦਰਸ਼ਨ ਕਰਕੇ ਆਪਾਂ ਆ ਗਏ। ਇੱਕ ਤਾਂ ਨਿਆਣੇ ਸਾਂਭਣੇ ਬੜੇ ਔਖੇ, ਚਾਰ ਪੰਜ ਨੇ। ਨੇ ਅੱਗੇ ਪਿੱਛੇ ਦੌੜੀ ਜਾਂ, ਭੀੜ ਇੰਨੀ ਹੋ ਰਹੀ ਵੀ ਊਈਂ ਨਾ ਰੁਲ ਜਾ, ਕਦੀ ਕਿਹੜੇ ਨੂੰ ਘੜੀਸੋ, ਕਦੀ ਕਿਹੜੇ ਨੂੰ ਘੜੀਸੋ। ਉਹ ਜਿਸ ਤੇ ਬਾਅਦ ਆਪਾਂ ਆ ਗਏ ਚਾਹ ਕੇ ਲੰਗਰ ਮਾ, ਘਰ ਕੇ ਪਰਾਂ ਚਲੇ ਗਏ ਰੋਟੀ ਖਾਣ। ਤੇ ਮੈਂ, ਮੁੰਡਾ, ਬੂਆ ਕਾ ਛੋਕਰਾ, ਆਪਾਂ ਆ ਗਏ ਚਾਹ ਪੀਣ। ਮੁੰਡਾ ਕਹਾ ਵੀ ਚਾਹ ਠੰਡੀ ਕਰਕੇ ਦੇ, ਮੈਂ ਕਿਹਾ ਲੈ ਠੰਡੀ ਕਰਕੇ ਦੇ। ਚਾਹ ਚੂਹ ਪੀ ਕੇ ਆਪਾਂ ਵੇਟ ਵੂਟ ਕਰੀ ਗਏ ਘਰ ਕਿਆਂ ਕੀ, ਅਜੇ ਆਏ ਨਹੀਂ ਤੇ ਵੀ ਉਹ ਕਹਿ ਰਹੇ ਆਪਾਂ ਆ ਰਹੇ, ਆਪਾਂ ਵੀ ਚੱਲ ਦੀਏ। ਲੈ ਵੀ ਨੇ ਆ ਗਏ ਲੰਗਰ ਖਾ ਕੇ, ਬੜਾ ਟਾਈਮ ਲਾਇਆ ਨਾ ਲੰਗਰ ਖਾਣੇ ਮਾ।
ਟੌਫੀਆਂ ਵੀ ਮਿਲੀਆਂ ਇਹਨਾਂ ਨੂੰ। ਯੋ ਦੇਖੋ ਬਾਈ, ਟੌਫੀਆਂ ਵੀ ਮਿਲੀਆਂ। ਚਲੋ ਜੀ, ਉੱਤੇ ਬਾਅਦ ਆ ਗਏ ਆਪਾਂ ਜੋੜੇ ਘਰ ਪਾ, ਜੋੜੇ ਲਏ ਤੇ ਨਿਆਣੇ ਕਹਾ ਮਨ ਤੋਂ ਯੋ ਲੈਣਾ, ਖਿਲੌਣੇ ਲੈਣੇ, ਵਾਹ ਲੈਣੇ। ਬੜੇ ਔਖੇ ਇਹਨਾਂ ਨੂੰ ਮਿੰਨਤਾਂ ਮੁੰਨਤਾਂ ਕਰਕੇ ਲਾਰੇ ਲੂਰੇ ਲਾ ਕੇ ਬਿਠਾਇਆ ਗੱਡੀ ਮਾ ਵੀ ਬੈਠੋ, ਅੱਗੇ ਤੁਹਾਨੂੰ ਕੁਛ ਹੋਰ ਜਗ੍ਹਾ ਘੁਮਾਣ ਲੈ ਜਾਏਂਗੇ, ਪੂਰਾ ਟਾਈਮ ਵੇਸਟ ਹੋ ਜਾਏਗਾ। ਇਹ ਇੱਕ ਤਾਂ ਭੁੱਸਰਾ ਹੀ ਬੈਠਿਆ ਨਾ, ਮਨ ਤੋਂ ਲੈਣੇ ਆ ਖਿਲੌਣੇ ਕਹਾ ਮਾਨਾ। ਯਹਾਂ ਤੇ ਨਿਕਲ ਲਈਏ ਬਾਈ ਆਪਾਂ, ਹੋ ਲਈਏ ਅੰਬਾਲਾ ਕੈਂਟ ਕਣੀ। ਨਿਆਣਿਆਂ ਨੂੰ ਕਿਹਾ ਤੁਹਾਨੂੰ ਲੈ ਜਾਏਂਗੇ ਪਾਰਕ ਮਾ, ਝੂਟੇ ਦਵਾਵੇਂਗੇ, ਬੋਟਿੰਗ ਕਰਾਵੇਂਗੇ। ਇਹ ਦੇਖੋ ਕੁਦਰਤ ਕੇ ਨਜ਼ਾਰੇ, ਦੋਏ ਪਾਸੇ ਦਰਖਤ ਹੀ ਦਰਖਤ, ਆਸ-ਪਾਸ ਫੌਜੀ ਏਰੀਆ ਯੋ, ਬਹੁਤ ਸਾਫ ਸੁਥਰਾ ਏਰੀਆ ਬਾਈ। ਯਹਾਂ ਤੁਹਾਨੂੰ ਦੋਏ ਪਾਸੇ ਸੜਕ ਕੇ ਦਰਖਤ ਮਿਲੇਂਗੇ, ਐਨ ਵਧੀਆ ਸੜਕਾਂ, ਸਾਫ ਸਫਾਈ। ਨਿਆਣਿਆਂ ਨੂੰ ਲੈ ਕੇ ਆ ਗਏ ਆਪਾਂ ਪਾਰਕ ਮਾ। ਯਹਾਂ ਕਿਹਾ ਵੀ ਚਲੋ ਬੋਟਿੰਗ ਕਰਾਵੇਂਗੇ। ਅੱਗੇ ਨਿਆਣਿਆਂ ਕੀ ਕਿਸਮਤ ਯਹਾਂ ਮਾੜੀ ਨਿਕਲੀ, ਧੁੱਪ ਪੈ ਰਹੀ ਤੀ ਬਹੁਤ। ਬੋਟਿੰਗ ਜਿਹੜੀ ਉਹ ਸਲੀ ਦੀ ਉਹ ਖਰਾਬ ਤੀ, ਛੱਤ ਜੀ ਪਾਈ ਵੀ ਜਿਹੜੀ ਦਿਖ ਰਹੀ ਤੁਹਾਨੂੰ ਉਹ ਮੋਟਰ ਵਾਲੀ, ਉਹ ਕਹਿ ਰਹੀ ਪੈਡਲਾਂ ਵਾਲੀ ਆ ਵੀ ਤੁਹਾਨੂੰ ਗੈਲ ਬੈਠਣਾ ਪੈਣਾ। ਮੈਂ ਇੰਨੀ ਧੁੱਪ ਮਾ ਯਾਰ ਕੌਣ ਚਲਾਵੇਗਾ, 12-1 ਵਜੇ ਦਾ ਟਾਈਮ ਹੋ ਰਿਹਾ ਤਾ। ਨਿਆਣੇ ਕਿਹਾ ਪੁੱਤ ਕੈਂਸਲ ਕਰ ਦੇ, ਝੂਟੇ ਲੈ ਲਿਓ। ਚਲੋ ਮੰਨ ਗਏ ਨਿਆਣੇ। ਬੱਤਕਾਂ ਦੇਖੋ, ਯਹਾਂ ਬੱਤਕਾਂ ਪਾਲੀ ਵੀ ਆ, ਬਹੁਤ ਵਧੀਆ ਪਾਰਕ ਹੈ। ਤਾਂ ਨਿਆਣੇ ਕਹਾ ਚਲੋ ਵੀ ਬੋਟਿੰਗ ਨਹੀਂ ਲੈਂਦੇ ਹੈ, ਝੂਟਿਆਂ ਵਾਲੇ ਪਾਸੇ ਆ ਗਏ।
ਲੈ ਰਹੇ ਝੂਟਿਆਂ ਪਰ। ਉਹ ਝੂਟੇ।
ਲੈ ਵੀ ਉਹ ਸਾਹਮਣੇ ਦਿਖ ਰਹੇ ਝੂਟੇ। ਉੱਤੇ ਬਾਅਦ ਇਹਨਾਂ ਨੇ ਬਸ ਫਿਰ ਤਾਂ ਰੇਲ ਬਣਾ ਦੀ ਝੂਟਿਆਂ ਕੀ। ਇਹਨਾਂ ਨੂੰ ਕੋਈ ਗਰਮੀ ਨਹੀਂ ਲੱਗ ਰਹੀ, ਮਾਰਾ ਬੁਰਾ ਹਾਲ ਹੋ ਰਿਹਾ ਗਰਮੀ ਮਾ, ਪਸੀਨੇ ਆ ਰਹੇ ਨੇ। ਇਹਨਾਂ ਨੂੰ ਕਿਆ ਪਤਾ, ਇਹ ਤਾਂ ਉਮਰ ਹੀ ਐਸੀ ਹੈ, ਨੇ ਕਹ ਰਹੇ ਵੀ ਹਜੇ ਮੈਨੂੰ ਗਰਮੀ ਨਹੀਂ ਆਈ ਹੈ। ਬਹੁਤ ਔਖੇ ਲਏ ਗੱਡੀ ਪਾ ਕੇ ਬਿਠਾਏ, ਹਜੇ ਵੀ ਨੇ ਰਜੇ ਨਹੀਂ ਤੇ ਕਹਾ ਹਜੇ ਹੋਰ ਝੂਟੇ ਲੈਣੇ ਆ। ਮੈਂ ਕਿਹਾ ਚਲੋ ਬਾਬਾ, ਗਰਮੀ ਮਾ ਬੁਰਾ ਹਾਲ ਹੋ ਗਿਆ। ਬਿਠਾ ਕੇ ਗੱਡੀ ਮਾ ਯਹਾਂ ਤੇ ਨਿਕਲੇ। ਇਹ ਦੇਖੋ ਏਰੀਆ, ਫੌਜੀ ਏਰੀਆ ਬਾਈ, ਦੋਏ ਸਾਈਡ ਟੈਂਕ ਖੜੇ ਐ। ਇਹਦੇ ਸਾਫ ਸਫਾਈ ਕਿਤਨੀ ਐ, ਭੀੜ ਭੜੱਕਾ ਕੁਛ ਨਹੀਂ। ਇਹ ਜਹਾਜ਼ ਖੜਿਆ ਪੁਰਾਣੇ ਟਾਈਮ ਕਾ ਜੰਗੀ ਜਹਾਜ਼, ਐਨ ਸਾਫ ਸਫਾਈ। ਉਹ ਪਿੱਛੇ ਚਰਚ ਦਿਖ ਰਹੀ ਬਾਈ, ਉਹ ਇਤਿਹਾਸਿਕ ਚਰਚ, ਮਤਲਬ ਪੁਰਾਣੇ ਟਾਈਮ ਕੀ, ਅੰਗਰੇਜ਼ਾਂ ਕੇ ਟਾਈਮ ਕੀ ਚਰਚ ਹੈ, ਕਿਉਂਕਿ ਅੰਗਰੇਜ਼ਾਂ ਕੇ ਟਾਈਮ ਕੀ ਉਹ ਛਾਉਣੀ ਤੀ, ਉਹ ਅੰਬਾਲਾ ਛਾਉਣੀ ਅੰਗਰੇਜ਼ਾਂ ਕੇ ਟਾਈਮ ਕਾ ਹੀ ਫੌਜ ਕਾ ਵਾ ਤਾ ਛਾਉਣੀ। ਇਸ ਚਰਚ ਪਾ ਬੰਬ ਗਿਰੇ ਤੇ, ਪਰ ਇਸ ਨੂੰ ਕੁਛ ਹੋਇਆ ਨਹੀਂ ਤਾ ਇਤਨਾ ਨੁਕਸਾਨ 1971 ਕੇ ਯੁੱਧ ਮਾ ਕੁਛ ਇਤਰੀ ਹੈ। ਇਤਿਹਾਸਿਕ ਪੁਰਾਣੀ ਚਰਚ ਹੈ। ਤੇ ਜਾਣਾ ਤਾਂ ਮन्ने ਉੱਥੇ, ਪਰ ਐਤਵਾਰ ਤੇ ਉਹ ਬੰਦ ਤੀ ਉਸ ਦਿਨ, ਕਿ ਸਕੂਲ ਹੈ ਜਾਂ ਉਰੇ, ਪਰ ਬੰਦ ਕਰਿਆ ਵਾ ਤਾ, ਨਹੀਂ ਅੰਦਰ ਤੇ ਦਿਖਾਂਦੇ। ਇਹ ਵੀ ਏਰੀਆ ਦੇਖੋ ਕੈਂਟ ਕਾ ਫੌਜੀ ਏਰੀਆ, ਦੋਏ ਸਾਈਡਾਂ ਗੱਭੇ ਸੜਕ ਹੈ, ਦਰਖਤ ਹੀ ਦਰਖਤ। ਜਹਾਜ਼ ਤੁਹਾਨੂੰ ਯਹਾਂ ਟੰਗੇ ਹਰ ਮੋੜ ਜੇ ਮਿਲ ਜਾਏਂਗੇ ਟੰਗੇ, ਇਸ ਤਰ੍ਹਾਂ ਟੰਗੇ ਪਏ ਫੌਜੀਆਂ ਨੇ ਜਹਾਜ਼, ਇਸ ਤਰ੍ਹਾਂ ਖਿਲੌਣੇ ਹੋਵਾਂ। ਯੋ ਯਹਾਂ ਨੂੰ ਵੀ ਦਿਖਾ ਚਰਚ, ਦੋਏ ਪਾਸੇ ਜਹਾਜ਼ ਹੀ ਜਹਾਜ਼, ਟੈਂਕ ਹੀ ਟੈਂਕ ਮਿਲ ਜਾਏਂਗੇ, ਇਸ ਤਰ੍ਹਾਂ ਖਿਲੌਣੇ ਕਹੀਂ ਤੇ ਲਿਆ ਕੇ ਟੰਗ ਦੀਏ, ਲੈ ਕੇ ਉਹ ਆ ਗਿਆ। ਸਾਰੇ ਪਾਸੇ ਟੰਗੇ ਪਏ ਜਹਾਜ਼ ਨੇ, ਜੰਗੀ ਜਹਾਜ਼ ਹੈ ਜੰਗ ਕੇ ਪੁਰਾਣੇ ਟਾਈਮ ਕੇ। ਨੇ ਆ ਗਏ ਟੈਂਕ ਜਿੱਤ ਕੇ ਜਿਹੜੇ ਖੜਾਏ ਵੇ ਹੈ। ਲਓ ਯਹਾਂ ਤੇ ਮਾਨੇ ਅੰਬਾਲਾ ਕੈਂਟ ਕੇ ਏਰੀਆ ਮਾ ਤੇ ਗਏ ਆਪਾਂ ਬਾਹਰ ਨਿਕਲ।
ਲਓ ਵੀ, ਉਸ ਤੇ ਬਾਅਦ ਬੀਬੀਆਂ ਕਹਾ ਵੀ म्हारा तो ਘੁੰਮ ਕੇ ਬਣਿਆ ਨਹੀਂ ਕੁਛ, म्हाने ਮਾਰਕੀਟ ਮਾ ਸ਼ਾਪਿੰਗ ਕਰਨੀ। ਆਪ ਸ਼ਾਪਿੰਗ ਕਰਨ ਚਲੀ ਗਈ, ਉਹ ਮਾਪਾ ਛੱਡ ਗਈ ਸ਼ਰਾਰਤੀ ਅਨਸਰਾਂ ਨੂੰ। ਨੇ ਕਹਾ ਵੀ ਆਪਾਂ ਤਾਂ ਬਸ ਯੋ ਕਰਨਾ, ਵਾਹ ਕਰਨਾ।
नहीं, तुम पुसरे पे क्यों बैठे हैं? क्यों बैठे हैं भाई, बताओ।
हमारे को कुछ भी नहीं, हमारे को आपसे बातें करनी।
बातें करनी है?
नहीं करनी।
नहीं करो यार, क्या बातें करनी है? क्यों पुसर के बैठे हैं ये तीन?
ਫਿਰ ਇਹਨਾਂ ਤੇ ਆਈਸਕ੍ਰੀਮ ਲੈ ਕੇ ਆਪਾਂ ਆ ਗਏ ਘਰਾਂ ਨੂੰ। ਇਹ ਆਈਸਕ੍ਰੀਮਾਂ ਬਣਾਏ ਨੇ, ਆਈਸਕ੍ਰੀਮ ਲੈ ਕੇ ਲੈ ਵੀ ਪਹੁੰਚਣੇ ਵਾਲੇ ਆ ਬੂਆ ਕੇ ਘਰਾਂ। ਹਜੇ ਵੀ ਰੁੱਠੇ, ਮਨ ਤਾਂ ਜਾਣਾ ਤਾ ਮੰਮੀ ਨੇ ਗੈਲ, ਮन्नै ਯੋ ਖਰੀਦਣਾ ਤਾ, ਵਾਹ ਖਰੀਦਣਾ ਤਾ। ਬੜੇ ਔਖੇ ਉਤਰੇ ਫਿਰ ਰੁੱਠੇ ਵੇ ਤੇ। ਮੈਂ ਕਿਹਾ ਉਤਰੋ ਭਾਈ। ਲੈ ਵੀ ਇਸ ਤੇ ਬਾਅਦ ਯਹਾਂ ਆਪਣੇ ਆ ਗਏ ਘਰਾਂ, ਤਾਰੇ ਨਿਆਣੇ। ਆਪਣਾ ਬਲੌਗ ਯਹਾਂ ਹੈਗਾ ਖਤਮ। ਓਕੇ, ਧੰਨਵਾਦ, ਮਿਹਰਬਾਨੀ ਬਲੌਗ ਦੇਖਣ ਲਈ।